ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਸਿਆਸਤ ਬਹੁਤ ਰੌਚਕ ਚੀਜ਼ ਹੁੰਦੀ ਹੈ ਬਾਈ, ਬਹੁਤ ਵਾਰੀ ਸਰਪ੍ਰਾਈਜ਼ ਕਰ ਦਿੰਦੀ ਆ। ਕਈ ਬੰਦਿਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਕਦੋਂ ਕਿੱਧਰ ਖੜਦੇ ਆ ਤੇ ਫਿਰ ਕਿੱਧਰ ਨੂੰ ਤੁਰ ਜਾਂਦੇ ਆ। ਅਸੀਂ ਗੱਲ ਕਰਾਂਗੇ ਅੱਜ ਲੁਧਿਆਣੇ ਦੇ Bains ਭਰਾਵਾਂ ਦੀ। ਬਹੁਤ ਰੌਚਕ ਹੈ Bains ਭਰਾਵਾਂ ਦਾ ਉੱਪਰ ਜਾਣਾ, ਫਿਰ ਢਲਾਣ ਵੀ ਦੇਖਣਾ ਤੇ ਹੁਣ ਅੱਗੇ ਪਤਾ ਨਹੀਂ ਕੀ ਹੋਣਾ। ਇਹਨਾਂ ਨੇ ਸ਼ੁਰੂਆਤ ਕੀਤੀ ਸੀ ਆਪਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ। ਫਿਰ ਹੱਥ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਵੀ ਮਿਲਾਉਂਦੇ ਰਹੇ ਆ। ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕਰਕੇ ਇਹਨਾਂ ਨੇ ਇਲੈਕਸ਼ਨ ਵੀ ਜਿੱਤੇ ਆ ਤੇ ਭਾਜਪਾ ਜਦੋਂ ਰਾਸ਼ਟਰਪਤੀ ਦੇ ਲਈ ਚੁਣਨਾ ਸੀ ਉਦੋਂ ਭਾਜਪਾ ਦੇ ਕੈਂਡੀਡੇਟ ਨੂੰ ਵੋਟ ਵੀ ਪਾ ਕੇ ਆਇਆ ਤੇ ਹੁਣ Congress ਦੀ ਝੋਲੀ 'ਚ ਆ ਗਏ ਆ, ਜਿਹਨੂੰ ਇੱਕ ਸ਼ਬਦ ਅੱਜ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸ਼ਬਦ ਦਿੱਤਾ ਤਿਤਲੀਆਂ, ਉਹ ਮੈਨੂੰ ਲੱਗਦਾ ਇੰਨਾ ਸੋਹਣਾ ਕਿਤੇ ਫਿੱਟ ਬੈਠਦਾ ਹੀ ਨਹੀਂ ਜਿੰਨਾ Bains ਭਰਾਵਾਂ ਤੇ ਬੈਠਦਾ ਹੈ। ਪਰ ਤਿਤਲੀਆਂ ਹੋਣ ਦੇ ਬਾਵਜੂਦ ਸਿਆਸਤ ਦੇ ਵਿੱਚ Bains ਹੋਣ ਦੇ ਕੁਝ ਮਾਇਨੇ ਤਾਂ ਹੈਗੇ ਆ, Bains ਭਰਾਵਾਂ ਦੇ ਮਾਇਨੇ ਹੈਗੇ ਆ ਜਿਨ੍ਹਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੇਰੇ ਨਾਲ ਤਰਲੋਚਨ ਸਿੰਘ ਲਾਲੀ ਨੇ, ਸਿਆਸੀ ਮਾਹਰ ਨੇ, ਬਹੁਤ ਚੀਜ਼ਾਂ ਨੂੰ ਦੇਖਦੇ ਆ। ਬਾਈ ਤੋਂ ਪੁੱਛਦੇ ਆ, ਬਾਈ ਕੱਲਾ ਤਿਤਲੀਆਂ ਕਹਿ ਕੇ ਸਰਦਾ ਵੀ ਨਹੀਂ ਕਿਉਂਕਿ ਬੰਦੇ ਦੀ ਅਹਿਮੀਅਤ ਹੁੰਦੀ ਹੈ। Bains ਲੁਧਿਆਣੇ ਦੇ ਵਿੱਚ ਇੱਕ ਤਾਕਤ ਨੇ, ਪਰ ਇਹ ਵੀ ਸੱਚ ਹੈ ਬਾਈ ਉਡਾਰੀਆਂ ਵਾਲੀ ਕਸਰ ਕੋਈ ਨਹੀਂ ਛੱਡੀ, ਹਰ ਇੱਕ ਫੁੱਲ ਤੇ ਬਹਿ ਕੇ ਰਸ ਰੂਸ ਜਿਹਾ ਪੀ ਲਿਆ ਇਹਨਾਂ ਨੇ ਵੀ ਖਾਸਾ।
ਜੀ ਅਸਲ 'ਚ ਨਵਰੀਤ ਇਹਦੀਆਂ ਕਈ ਕਾਰਨ ਆਪਾਂ ਇਹਨੂੰ ਵਿਸ਼ਲੇਸ਼ਣ ਕਰਨਾ ਬਣਦਾ।
ਹਾਂ ਜੀ।
ਜਦੋਂ ਇਹ ਰਾਜਨੀਤੀ 'ਚ ਐਂਟਰ ਹੋਏ ਨੇ ਉਦੋਂ ਅਕਾਲੀ ਦਲ ਦੇ ਵੱਡੇ ਲੀਡਰਾਂ ਦਾ ਲੁਧਿਆਣੇ ਦੇ ਵਿੱਚ ਕਬਜ਼ਾ ਸੀ, ਜਿਹਦਾ ਮੈਂ ਨਾਂ ਦੱਸਦਾ ਸਰਦਾਰ ਹੀਰਾ ਸਿੰਘ ਗਾਬੜੀਆ, ਮਹੇਸ਼ਇੰਦਰ ਸਿੰਘ ਗਰੇਵਾਲ, ਜਿਨ੍ਹਾਂ ਦੇ ਸਰਪ੍ਰਸਤ ਵੀ ਵੱਡੇ ਸੀ।
ਹਾਂ ਹਾਂ
ਇਹਨਾਂ ਲਈ ਉਦੋਂ ਸਪੇਸ ਨਹੀਂ ਸੀ ਬਣ ਰਹੀ। ਜਦੋਂ ਇਹ ਐਂਟਰ ਕਰਦੇ ਨੇ, ਐਂਟਰ ਕਰਦੇ ਨੇ ਇਹ ਮਿਊਨਿਸਪਲ ਕੌਂਸਲਰ ਦੀ ਚੋਣ ਦੇ ਦੌਰਾਨ।
ਹਾਂ ਠੀਕ ਹੈ।
ਇਨ ਬਿਟਵੀਨ ਸਿਮਰਨਜੀਤ ਸਿੰਘ ਮਾਨ 89 ਤੋਂ ਬਾਅਦ ਜਿਹੜੇ ਹੈਗੇ ਆ ਇਹ ਉਹਨਾਂ ਦੇ ਨਾਲ ਜੁੜ ਜਾਂਦੇ ਨੇ।
ਹਾਂ,
ਜੁੜਨ ਤੋਂ ਬਾਅਦ ਇਹ ਕੌਂਸਲਰ ਬਣਦੇ ਨੇ, ਚਾਰ ਕੌਂਸਲਰ ਜਿਤਾ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ।
ਲੁਧਿਆਣੇ ਸ਼ਹਿਰ 'ਚ। ਵਾਹ।
ਤੇ ਇਹਦਾ ਵੱਡਾ ਡੈਂਟ ਜਿਹੜਾ ਹੈਗਾ, ਇੱਕ ਵੱਡਾ ਥੰਮ ਸੀ ਹੀਰਾ ਸਿੰਘ ਗਾਬੜੀਆ, ਵੱਡਾ ਨਾਂ ਸੀ ਅਕਾਲੀ ਦਲ ਦਾ, ਮੰਤਰੀ ਵੀ ਰਿਹਾ, ਵੱਡਾ ਕੱਦ ਸੀ। ਉਹ ਤੋਂ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਸਮੇਂ-ਸਮੇਂ ਤੋਂ ਸਲਾਹ ਵੀ ਲੈਂਦੇ ਸੀ, ਸੁਰਜਨ ਸਿੰਘ ਠੇਕੇਦਾਰ ਹੁੰਦਾ ਸੀਗਾ। ਉਸ ਸਿਨਾਰੀਓ ਦੇ ਵਿੱਚ ਇਹਨਾਂ ਦੀ ਪੰਥਕ ਰੂਪ ਦੇ ਵਿੱਚ ਇੱਕ ਸਪੇਸ ਬਣਾ ਜਾਣੀ, ਇਹ ਵੀ ਇੱਕ ਬਹੁਤ ਵੱਡਾ ਮਾਰਕਾ ਸੀਗਾ ਇਹਨਾਂ ਦਾ।
ਹੂੰ
ਇਹ ਚੱਲਦਾ ਰਹਿੰਦਾ। ਉਹ ਤੋਂ ਬਾਅਦ ਇਹਨਾਂ ਨੇ ਆਪਣਾ ਪੰਜਾਬ ਦੇ ਵਿੱਚ ਜਦੋਂ ਕੱਦ ਵਧਾਉਣ ਦੀ ਗੱਲ ਸੀ, ਬਲਵਿੰਦਰ ਸਿੰਘ Bains ਜਿਹੜੇ ਨੇ ਇਹਨਾਂ ਦੇ ਵੱਡੇ ਭਰਾ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਲੀਡ ਕਰ ਰਹੇ ਸੀ ਪਰਿਵਾਰ ਦੇ ਵਿੱਚ। ਇਹ ਚਾਰ ਭਰਾ ਨੇ ਤੇ ਇਹਨਾਂ ਦਾ ਇੱਕ ਲੰਬੇ ਸਮੇਂ ਤੱਕ ਛੋਟਾ ਬਿਜ਼ਨਸ ਜਿਹੜਾ ਨਟ ਬੋਲਟਸ ਦਾ ਵੀ ਉੱਥੇ ਰਿਹਾ।
ਹੂੰ
ਇਹ ਕੰਮਕਾਜੀ ਪਰਿਵਾਰ ਵੀ ਸੀਗਾ ਤੇ ਪਰ ਆਮ ਸਧਾਰਨ ਪਰਿਵਾਰ ਚੋਂ ਉੱਠਣ ਹੋਣ ਕਰਕੇ ਉਸ ਪ੍ਰਕਾਰ ਦੇ ਲਿੰਕਸ ਜਾਂ ਕਨੈਕਸ਼ਨ ਇਹਨਾਂ ਦੇ ਸਿਆਸਤ ਦੇ ਵਿੱਚ ਨਹੀਂ ਸੀ।
ਹੂੰ
ਇਹਨਾਂ ਨੇ ਛੋਟੀ ਇਲੈਕਸ਼ਨ ਤੋਂ ਆਪਣੇ ਆਪ ਨੂੰ ਸ਼ੁਰੂ ਕੀਤਾ, ਜਿਹੜੇ ਆਪਾਂ ਅੱਜ ਗੁਣ ਤੇ ਔਗਣ ਦੋਨੇ ਹੁੰਦੇ ਨੇ।
ਇਸ ਦੌਰਾਨ ਬਲਵਿੰਦਰ ਸਿੰਘ ਬੈਂਸ ਜਿਹੜੇ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਯੂਥ ਦੇ ਪ੍ਰੈਜ਼ੀਡੈਂਟ ਨਿਯੁਕਤ ਕਰ ਦਿੱਤੇ ਜਾਂਦੇ ਨੇ, ਇੱਕ ਵੱਡਾ ਅਹੁਦਾ ਉਹਨਾਂ ਨੂੰ ਮਿਲਦਾ ਤੇ ਉਸ ਅਹੁਦੇ ਦੀ ਜਿਹੜੀ ਪ੍ਰਮੋਸ਼ਨ ਵੀ ਉਹਨਾਂ ਦਿਨਾਂ ਵਿੱਚ ਮਾਨ ਦਲ ਦਾ ਵੀ ਕਾਫੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੋਲਬਾਲਾ ਸੀਗਾ।
ਹੂੰ ਓਕੇ। ਹਾਂ ਹਾਂ
ਉਸ ਅਹੁਦੇ ਦੀ ਜਿਹੜੀ ਗਰਿਮਾ ਸੀ ਉਹਨੂੰ ਵਰਤ ਕੇ ਇਹ 2004 ਦੇ ਵਿੱਚ ਫਿਰ ਟਿਕਟ ਲੜਦੇ ਨੇ ਦੂਜੇ ਧੜੇ ਵੱਲੋਂ ਜਾ ਕੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਮੈਂਬਰ ਬਣ ਜਾਂਦੇ ਨੇ ਤੇ ਮਾਨ ਸਾਹਿਬ ਦਾ ਜਿੰਨਾ ਕੁ ਉਹਨਾਂ ਤੋਂ ਲਾਹਾ ਲੈਣਾ ਸੀ ਉਹ ਲੈ ਕੇ ਛੱਡ ਜਾਂਦੇ ਨੇ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਗੱਲ ਇੱਥੇ ਰੁਕਦੀ ਨਹੀਂ।
ਉਸ ਫੁੱਲ ਦਾ ਰਸ ਜਿਹੜਾ ਕੱਢ ਲਿਆ ਜਿੰਨਾ ਕੱਢਣਾ ਸੀ।
ਹਾਂ, ਜਿਹੜਾ ਉਹਦੇ 'ਚ ਫਾਈਨੈਂਸ਼ੀਅਲ ਫਾਇਦੇ ਬਹੁਤ ਲਏ ਨੇ, ਬੜਾ ਰੌਲਾ ਪੈਂਦਾ ਰਿਹਾ ਵੀ ਕਈ ਇੰਡਸਟਰੀਅਲ ਕਨੈਕਸ਼ਨ ਮਿਲੇ ਨੇ, ਕਈ ਮੀਟਰ ਲੱਗੇ ਨੇ, ਇਹ ਸਾਰੀਆਂ ਚੀਜ਼ਾਂ ਦਾ ਰੌਲਾ ਬਹੁਤ ਪੈਂਦਾ ਰਿਹਾ, 7 'ਚ ਵੀ ਪਿਆ ਤੇ 12 'ਚ ਵੀ ਪਿਆ।
ਹਾਂ ਹਾਂ।
ਉਸ ਤੋਂ ਬਾਅਦ ਸਪੇਸ ਜਿਹੜੀ ਹੈਗੀ ਆ, ਹੀਰਾ ਸਿੰਘ ਗਾਬੜੀਆ ਉਮਰ ਦੇ ਲਿਹਾਜ਼ ਨਾਲ, ਸੁਰਜਨ ਸਿੰਘ ਠੇਕੇਦਾਰ, ਰਮੇਸ਼ ਇੰਦਰ ਗਰੇਵਾਲ ਜਿਹੜੇ ਨੇ ਲੁਧਿਆਣੇ ਦੀ ਸਿਆਸਤ ਦੇ ਵਿੱਚੋਂ ਡਾਊਨਫਾਲ ਵੱਲ ਜਾ ਰਹੇ ਹੁੰਦੇ ਨੇ।
ਹੂੰ
ਇਹਨਾਂ ਲਈ ਬਹੁਤ ਹੀ ਸੁਨਹਿਰਾ ਮੌਕਾ ਸੀ, ਇਹਨਾਂ ਨੇ ਉਸ ਮੌਕੇ ਨੂੰ ਕੈਪਚਰ ਕੀਤਾ। ਦੇਖੋ, ਤੇ ਇੱਕ ਚੀਜ਼ ਚੇਂਜ ਹੁੰਦੀ ਆ 4 ਦੀ ਇਲੈਕਸ਼ਨ ਤੋਂ ਬਾਅਦ, ਬਲਵਿੰਦਰ ਸਿੰਘ ਬੈਂਸ ਜਿਹੜਾ ਪਰਿਵਾਰ ਦੇ ਵਿੱਚ ਲੀਡ ਕਰਦਾ ਉਹ ਥੋੜ੍ਹਾ ਜਿਹਾ ਸਾਈਡ ਤੇ ਕਰ ਦਿੱਤਾ ਜਾਂਦਾ ਤੇ ਹੁਣ ਆਉਂਦਾ ਸਿਮਰਜੀਤ ਸਿੰਘ ਬੈਂਸ ਜਿਹੜਾ ਯੰਗ, ਹਾਂ ਸਿਮਰਜੀਤ ਸਿੰਘ ਬੈਂਸ ਜਿਹੜਾ ਯੰਗ ਹੁੰਦਾ, ਉਹ ਆ ਕੇ ਕਹਿੰਦਾ ਵੀ ਮੈਂ ਕਮਾਂਡ ਸੰਭਾਲਦਾ, ਤੁਹਾਨੂੰ ਸਿਆਸਤ ਬਾਰੇ ਨਹੀਂ ਪਤਾ, ਹੁਣ ਮੈਂ ਦੱਸਦਾ ਵੀ ਸਿਆਸਤ ਚੱਲਦੀ ਕਿਵੇਂ ਆ।
ਹੂੰ ਸਿਮਰਜੀਤ ਸਿੰਘ ਬੈਂਸ। ਹਾਂ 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 ਹਾਂ
7 ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾਂਦੀ ਆ ਤੇ ਇਹਨਾਂ ਦੀ ਨੇੜਤਾ ਜਿਹੜੀ ਹੈਗੀ ਆ, ਜਿਹੜੇ ਦੋ ਵੱਡੇ ਧੁਰੇ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ, ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜੇ ਦੋ ਨਾਂ ਨੇ ਪੰਜਾਬ 'ਚ, ਉਹਨਾਂ ਨਾਲ ਵੀ ਇਹ ਬਣਾਉਣੀ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਵੀ ਲੋੜ ਸੀ।
ਹਾਂ ਹਾਂ। ਸਿਮਰਜੀਤ ਸਿੰਘ ਮਾਨ, ਸੌਰੀ, ਸੁਖਬੀਰ ਸਿੰਘ ਬਾਦਲ ਹੋ ਗਏ, ਬਿਕਰਮਜੀਤ ਸਿੰਘ ਮਜੀਠੀਆ, ਦੋ ਹੀ ਤਾਂ।
ਬਾਦਲ ਤੇ ਬਿਕਰਮ ਸਿੰਘ ਮਜੀਠੀਆ, ਇਹ ਇਹਨਾਂ ਨਾਲ ਕਿਤੇ ਨਾ ਕਿਤੇ ਅੰਦਰ ਖਾਤੇ ਹੱਥ ਮਿਲਾਈ ਸ਼ੁਰੂ ਹੋ ਜਾਂਦੀ ਆ।
ਹਾਂ
ਕੌਂਸਲਰ ਦੀਆਂ ਚੋਣਾਂ ਵੀ ਲੜਦੇ ਨੇ, ਕਈ ਕੌਂਸਲਰ ਜਿਤਾ ਜਾਂਦੇ ਨੇ ਤੇ ਬਹੁਤ ਜ਼ਿਆਦਾ ਜਿਹੜੀ ਮਦਦ ਲਈ ਜਾਂਦੀ ਆ ਰਾਜਸੀ ਤੌਰ ਤੇ ਆਪਣੇ ਆਪ ਨੂੰ ਤਕੜਾ ਕਰਨ ਦੇ ਲਈ। ਪਰ ਸਾਰਾ ਕੁਝ ਸਿਆਸਤ ਦੇ ਵਿੱਚ ਜਿਵੇਂ ਤੁਸੀਂ ਸੋਚਦੇ ਆ ਉਦਾਂ ਨਹੀਂ ਵਾਪਰਦਾ।
ਹਾਂ ਹਾਂ
12 ਦੀ ਇਲੈਕਸ਼ਨ ਆਉਂਦੇ ਆਉਂਦੇ ਹਾਲਾਤ ਇਹ ਹੋ ਜਾਂਦੇ ਨੇ, ਅਕਾਲੀ ਦਲ ਨੂੰ ਟਿਕਟ ਦੀ ਆਫਰ ਕਰਦਾ ਵੀ ਅਸੀਂ ਤੁਹਾਨੂੰ ਇੱਕ ਭਰਾ ਨੂੰ ਟਿਕਟ ਦੇ ਸਕਦੇ ਹਾਂ।
ਹਾਂ ਹਾਂ
ਇੱਥੋਂ ਜਿਹੜਾ ਮੋੜ ਹੁੰਦਾ ਇਹਨਾਂ ਦੀ, ਜਿਹੜਾ ਪਾਵਰ ਪੰਚ ਹੈਗਾ, ਸਿਮਰਜੀਤ ਸਿੰਘ ਬੈਂਸ ਉੱਥੇ ਫੈਸਲਾ ਕਰਦਾ, ਬਲਵਿੰਦਰ ਸਿੰਘ ਬੈਂਸ ਨਹੀਂ ਕਰਦਾ ਵੀ ਜੇ ਤਾਂ ਟਿਕਟਾਂ ਦੇਣੀਆਂ ਦੋਹੇ ਭਰਾ ਲੜਾਂਗੇ, ਨਹੀਂ ਤੁਹਾਡੀ ਇੱਕ ਵੀ ਛੱਡੀ।
ਹਾਂ ਹਾਂ ਹਾਂ। ਉਸ ਸਮੇਂ 'ਚ ਜਦੋਂ ਅਕਾਲੀ ਦਲ ਦੀ ਪੂਰੀ ਚੜ੍ਹਤ ਸੀ, ਹਾਂ, ਜਦੋਂ ਸੁਖਬੀਰ ਮਾਡਲ ਦੀਆਂ ਗੱਲ ਸੀ ਸਾਰੇ ਪਰ।
ਦੀ ਪੂਰੀ ਚੜ੍ਹਤ ਸੀ, ਪੀਕ ਤੇ ਸੀ ਅਕਾਲੀ ਦਲ, ਬੋਲਦਾ ਨਹੀਂ ਸੀ ਕੋਈ। ਹਾਂ, ਗੱਲ ਹੁੰਦੀ ਸੀ।
ਹਾਂ
ਹਾਲਾਤ ਇਹ ਸਿਤਮ ਇਹ ਹੋ ਜਾਂਦਾ ਵੀ ਜਿੱਤ ਵੀ ਜਾਂਦੇ ਨੇ।
ਹਾਂ, ਸਹੀ ਹੈ।
ਦੇਖੋ ਇਹ ਪਾਵਰ ਪੰਚ ਸੀ ਉਹਦਾ।
ਹਾਂ
ਸਿਮਰਜੀਤ ਸਿੰਘ ਜਿਹੜੀ ਸਿਮਰਜੀਤ ਸਿੰਘ ਬੈਂਸ ਦੀ ਸਿਆਸਤ ਸਿਰ ਚੜ੍ਹ ਕੇ ਬੋਲਦੀ ਆ।
ਹਾਂ
ਲੁਧਿਆਣੇ 'ਚ ਲੋਕ ਇਹ ਕਹਿੰਦੇ ਵੀ ਜੇ ਕੰਮ ਕਰਾਉਣਾ ਤਾਂ ਇੱਕੋ ਨਾਂ ਏ, ਚਾਹੇ ਨਗਰ ਕੌਂਸਲ ਦੇ ਵਿੱਚ ਆ, ਚਾਹੇ ਕਿਸੇ ਅਫਸਰ ਦੇ ਕੋਲੋਂ ਕਰਾਉਣਾ, ਉਹ ਹੈਗਾ ਸਿਮਰਜੀਤ ਸਿੰਘ ਬੈਂਸ।
ਹਾਂ ਹਾਂ। ਹੂੰ
ਪਰ ਇਨ ਬਿਟਵੀਨ 14 ਦੀ ਜਿਹੜੀ ਹੈਗੀ ਆ ਇਲੈਕਸ਼ਨ ਆ ਜਾਂਦੀ ਆ ਆਪਣੇ ਲੋਕ ਸਭਾ ਦੀ, ਉਹਦੇ ਵਿੱਚ ਵੀ ਪੰਗਾ ਲੈ ਲੈਂਦੇ ਨੇ।
ਹੂੰ
ਪਰ ਉੱਥੇ ਜਿਹੜੇ ਹੈਗੇ ਨੇ ਉਹਨਾਂ ਦੀ ਕੋਰ ਟੀਮ ਦਾ ਮੈਂਬਰ ਇੱਕ ਕਮਲਜੀਤ ਸਿੰਘ ਕੜਵਲ ਸੀ, ਉਹ ਕੌਂਸਲਰ ਵੀ ਰਿਹਾ, ਪਿੱਛੇ Congress ਨੂੰ ਟਿਕਟ ਵੀ ਉਹਦੇ ਨਾਲ ਇਹਨਾਂ ਦੇ ਡਿਫਰੈਂਸ ਪੈਦਾ ਹੋ ਜਾਂਦੇ, ਪਰ ਉਹਦੀ ਵੀ ਇਹ ਪਰਵਾਹ ਨਹੀਂ ਮਾਰਦੇ, ਉਹ ਛੱਡ ਕੇ ਚਲੇ ਜਾਂਦਾ।
ਹੂੰ
ਉਦੋਂ ਇਹਨਾਂ ਦੀ ਪੋਲਿਟਿਕਸ ਨੂੰ ਥੋੜ੍ਹਾ ਜਿਹਾ ਡੈਂਟ ਪੈਂਦਾ। ਉਸ ਮੋੜ ਦੇ ਵਿੱਚੋਂ ਨਿਕਲਣ ਲਈ ਇਹ ਕਾਫੀ ਕੁਝ ਕਰਦੇ ਨੇ, ਪਰ 17 ਤੱਕ ਆਉਂਦੇ ਆਉਂਦੇ ਇਹਨਾਂ ਨੂੰ ਇਹ ਇਸ ਗੱਲ ਦਾ ਇਲਮ ਸੀ ਵੀ 12 ਨਾਲੋਂ ਹੁਣ ਸਾਡਾ ਗ੍ਰਾਫ ਘਟਿਆ ਹੋਇਆ। ਪਰ ਜਿਵੇਂ ਕਹਿੰਦੇ ਆ ਵੀ ਆਕਸੀਜਨ ਜਦੋਂ ਕੋਈ ਮਰੀਜ਼
ਹੂੰ
ਆਕਸੀਜਨ ਦੇ ਸਹਾਰੇ ਚੱਲਣ ਲੱਗ ਜਾਵੇ, ਫਿਰ ਇਹਨਾਂ ਨੂੰ ਆਕਸੀਜਨ ਮਿਲਦੀ ਆ ਆਮ ਆਦਮੀ ਪਾਰਟੀ ਦੀ। ਪੰਜਾਬ 'ਚ ਇੱਕ ਨਵਾਂ ਇਨਕਲਾਬ ਉੱਠਦਾ। ਉਹਨਾਂ ਨੂੰ ਇਹ ਲੱਗਦਾ, ਉਹਨਾਂ ਨੂੰ ਪ੍ਰਭਾਵ ਦੇ ਦਿੱਤਾ ਜਾਂਦਾ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸੀ ਜਿਹੜੇ ਉਸ ਸਮੇਂ, ਵੀ ਯਾਰ ਸਾਡੇ ਬਿਨਾਂ ਲੁਧਿਆਣਾ ਨਹੀਂ ਜਿੱਤਿਆ ਜਾਣਾ, ਅਸੀਂ ਤੁਹਾਨੂੰ ਖਰਾਬ ਕਰਾਂਗੇ ਪਰ ਨਹੀਂ ਤੁਹਾਨੂੰ ਹਰਾਵਾਂਗੇ।
ਬਿਲਕੁਲ ਸਹੀ ਹੈ।
ਉਹ ਚਾਹੇ ਡਰ ਦੇ ਵਿੱਚ, ਚਾਹੇ ਦੋਨਾਂ ਦੀ ਲੋੜਾਂ ਦੀ ਪੂਰਤੀ ਲਈ ਉਹ ਸਮਝੌਤਾ ਜਿਹੜਾ ਉਹ ਕਰ ਲਿੱਤਾ ਜਾਂਦਾ।
ਹੂੰ
ਆਮ ਆਦਮੀ ਪਾਰਟੀ ਨਾਲ ਅਲਾਇੰਸ ਕਰਕੇ ਫਗਵਾੜੇ ਦੀ, ਅਮਰਗੜ੍ਹ ਦੀ ਤੇ ਦੋ ਆਪਣੇ ਇਹ ਸੀਟਾਂ ਜਿਹੜੀਆਂ ਆਤਮਨਗਰ ਤੇ ਲੁਧਿਆਣਾ ਦੱਖਣੀ ਦੀਆਂ ਨੇ, ਉੱਥੇ ਆਪਣੇ ਕੈਂਡੀਡੇਟ ਖੜੇ ਕਰ ਦਿੰਦੇ ਨੇ, ਪਰ ਜਿੱਤਦੇ ਉਹਨਾਂ 'ਚ ਦੋ ਇਹ ਨੇ।
ਹੂੰ ਹੂੰ
ਉਸ ਵੇਵ ਨੂੰ ਵੀ ਇਹ ਜਿਹੜਾ ਹੈਗਾ ਕੈਪਚਰ ਕਰ, ਤੇ ਸਿਮਰਜੀਤ ਸਿੰਘ ਬੈਂਸ, ਜਿਹੜਾ ਸਿਮਰਜੀਤ ਬੈਂਸ ਆ, ਉਹਦਾ ਪਾਵਰ ਪੰਚ ਪੋਲੀਟੀਕਲ ਸਟੇਜ ਦੇ ਉੱਤੇ ਕਿਤੇ ਨਾ ਕਿਤੇ ਨਜ਼ਰ ਆਉਣ ਲੱਗ ਜਾਂਦਾ ਵੀ ਬੰਦਾ ਜਿਹੜਾ ਹੈਗਾ ਬਹੁਤ ਸ਼ਰਿਊਡ ਆ, IQ ਵੀ ਹੈਗਾ ਤੇ ਥਿੰਕ ਟੈਂਕ ਵੀ।
ਹੂੰ ਹੂੰ
ਤੇ ਇਸੇ ਦੌਰਾਨ ਜਿਹੜੀ ਉਹਨਾਂ ਦੀ ਪਾਰਟੀ ਉਹਨਾਂ ਨੇ ਬਣਾਈ ਲੋਕ ਇਨਸਾਫ ਪਾਰਟੀ, ਉਹਦਾ ਚੋਣ ਨਿਸ਼ਾਨ ਸੀ ਲੈਟਰ ਬਾਕਸ।
ਹੂੰ
ਉਹਦੀ ਤੂਤੀ ਬੋਲਣ ਲੱਗਦੀ ਆ। ਪੰਜਾਬ ਦੇ ਵਿੱਚ ਆਪਣੀ ਪਾਰਟੀ ਨੂੰ ਐਕਸਪੈਂਡ ਕਰਦੇ ਨੇ, ਫਾਈਨੈਂਸ਼ੀਅਲ ਜਿਹੜੇ ਫਾਈਨਾਂਸ ਦੀ ਮਦਦ।
ਖਹਿਰੇ ਨਾਲ ਬਰਾਬਰ ਖੜੇ ਦੱਸਦੇ ਆ ਉਦੋਂ ਜਦੋਂ ਵਿਧਾਨ ਸਭਾ 'ਚ ਬੋਲਣਾ ਹੁੰਦਾ ਤਾਂ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਵੱਲੋਂ ਸੀਗੇ ਵਿਰੋਧੀ ਧਿਰ ਦੇ ਲੀਡਰ, ਤੇ ਬਿਲਕੁਲ ਬਰਾਬਰ ਖੜੇ ਸਿਮਰ ਬੈਂਸ ਦੇ।
ਬਿਲਕੁਲ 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 ਬੇਪਰਵਾਹ ਵੀ ਸੀ ਉਦੋਂ ਤੱਕ। ਇਹ 17 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਬੇਪਰਵਾਹੀ ਨਾਲ ਰਾਜਨੀਤੀ ਕਰਦੇ ਨੇ।
ਹੂੰ ਹੂੰ
ਸਿਮਰਜੀਤ ਬੈਂਸ ਨੂੰ ਲੱਗਦਾ ਵੀ ਹੁਣ ਨਹੀਂ ਸਾਨੂੰ ਕੋਈ ਰੋਕ ਸਕਦਾ, ਪਰ ਕਮਲਜੀਤ ਕੜਬਲ ਦਾ ਟੁੱਟਣਾ ਇਹਨਾਂ ਨੂੰ ਸਭ ਲਈ ਵੱਡਾ ਜਿਹੜਾ ਹੈਗਾ, ਮੈਂ ਸਮਝਦਾ ਇਹਨਾਂ ਦੀ ਰਾਜਨੀਤੀ ਨੂੰ ਡੈਂਟ ਪਾ ਗਿਆ।
ਹੂੰ ਹੂੰ
ਉਸ ਤੋਂ ਬਾਅਦ 22 ਆਉਂਦੇ ਆਉਂਦੇ ਤੱਕ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਕੁਦਰਤੀ ਬਦਲ ਜਾਂਦੀਆਂ ਨੇ।
ਹੂੰ ਹੂੰ
ਇੱਕ ਔਰਤ ਜਿਹੜੀ ਹੈਗੀ ਆ ਸਿਮਰਜੀਤ ਬੈਂਸ ਦੇ ਖਿਲਾਫ ਕੰਪਲੇਂਟ ਕਰਦੀ ਆ 2021 ਦੇ ਵਿੱਚ।
ਹੂੰ
ਉਹ ਰੇਪ ਕੇਸ ਜਿਹੜਾ ਹੈਗਾ ਜਿੰਨਾ ਉਹਦਾ ਰੌਲਾ ਪਿਆ, ਤੇ ਉਸ ਕੇਸ ਦੇ ਵਿੱਚ ਵਿਰੋਧੀਆਂ ਨੇ ਫਿਰ ਇਹ ਟਾਰਗੇਟ ਦੇ ਉੱਤੇ ਸਿਮਰਜੀਤ ਬੈਂਸ ਨੂੰ ਲੈ ਲਿਆ ਤੇ ਉਸ ਨੇ ਡੀਫੇਮ ਕਰ ਦਿੱਤਾ।
ਹੂੰ
ਇਹ ਸਾਰੀ ਘਟਨਾਕ੍ਰਮ ਨੇ ਲੋਕਾਂ ਦੇ ਵਿੱਚ ਇੱਕ ਸੋਚਣ ਦਾ ਵਿਸ਼ਾ ਬਣ ਗਿਆ ਕਰੈਕਟਰ ਪੱਖੋਂ ਵੀ ਚੰਗਾ ਜਾਂ ਮਾੜਾ।
ਹੂੰ
ਖਾਸ ਕਰਕੇ ਉਸ ਲੇਡੀ ਨੇ ਜਿਹਨੂੰ ਕਹਿੰਦੇ ਆ ਵੀ ਰਾਜਨੀਤਿਕ ਤੌਰ ਤੇ ਇੰਨਾ ਖਿਲਾਰਾ ਪਾ ਦਿੱਤਾ ਵੀ ਵੱਡੇ ਚੈਨਲਾਂ ਨੇ ਉਹਨੂੰ ਕਵਰ ਕੀਤਾ ਤੇ ਇਹਨਾਂ ਦਾ ਗ੍ਰਾਫ ਜਿਹੜਾ ਸੀਗਾ 22 ਤੱਕ ਆਉਂਦੇ ਆਉਂਦੇ ਬਿਲਕੁਲ ਜ਼ਮੀਨ ਤੇ ਆ ਗਿਆ।
ਹੂੰ ਹੂੰ
ਤੇ ਤੁਸੀਂ ਇਹ ਵੇਖੋ ਵੀ 11,000 12,000 ਵੋਟ ਲੈ ਜਾਣੀ, ਦੋ ਵਾਰ ਦੇ MLA ਲਏ ਹੁਣ।
ਪਰ ਉਹਦੇ ਵਿੱਚ ਕੁਝ ਦੋ ਚਾਰ ਚੀਜ਼ਾਂ ਤੁਸੀਂ ਸ਼ਾਇਦ ਮਿਸ ਕਰ ਗਏ।
ਹਾਂਜੀ
ਇੱਕ ਤਾਂ ਰਾਸ਼ਟਰਪਤੀ ਦੀਆਂ ਵੋਟਾਂ 'ਚ ਭਾਜਪਾ ਨੂੰ ਸਪੋਰਟ ਕਰਿਆ ਉਹਨੇ, ਜਿਹੜੇ ਪੰਥਕ ਸਿਆਸਤ ਦੀ ਗੱਲ ਕਰਦੇ ਆ।
ਹਾਂ, ਮੈਂ ਉਹ ਬਿਲਕੁਲ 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 ਮੈਂ ਦੇਖੋ ਇੱਕ ਪੰਜਾਬੀ ਦੀ ਕਹਾਵਤ ਵੀ ਆ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ।
ਜਮਨਾ ਆਏ ਹੈ।
ਉਹ ਸਥਿਤੀ ਇਹ ਬਿਲਕੁਲ ਬਰਕਰਾਰ ਰੱਖਦੇ ਨੇ।
ਹਾਂ
ਜਿੱਥੋਂ ਇਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਪੋਲੀਟੀਕਲ ਗੇਨ ਹੋ ਸਕਦਾ ਜਾਂ ਸਾਨੂੰ ਵਾਧਾ ਮਿਲ ਸਕਦਾ ਕਿਤੋਂ, ਫਿਰ ਇਹ ਮਿੰਟ ਨਹੀਂ ਲਾਉਂਦੇ, ਬਾਹਲਾ ਸੋਚਦੇ ਨਹੀਂ, ਕਿਉਂਕਿ ਘਰੇ ਸਲਾਹ ਕਰਨੀ ਹੁੰਦੀ ਆ ਤੇ ਕਿਸੇ ਨਾਲ ਤਾਂ ਕਰਨੀ ਨਹੀਂ, ਤੇ ਆਪਣੀ ਪਾਰਟੀ ਦੇ ਪਰਿਵਾਰ 'ਚ ਵੀ ਸੁਪਰੀਮੋ ਤੇ ਆਪ ਵੀ ਸੁਪਰੀਮੋ ਨੇ, ਕਿਸੇ ਨੂੰ ਨਹੀਂ ਇਹ ਪੁੱਛਦੇ।
ਹਾਂ ਹਾਂ ਹਾਂ
ਤੇ ਇਹ ਸਥਿਤੀ ਜਿਹੜੀ ਅੱਜ Congress ਆਉਣ ਤੱਕ ਹੋਈ ਆ, ਹੁਣ ਹਾਲਾਤ ਇਹ ਨੇ, ਵਰਿੰਦਰ ਸਿੰਘ raja warring ਲੜਦੇ ਨੇ ਚੋਣ ਉੱਥੋਂ।
ਹਾਂ ਹਾਂ ਹਾਂ
ਇਹਨਾਂ ਦਾ ਮੰਤਵ ਜਿਹੜਾ ਹੈਗਾ ਵੀ ਅਗਲੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ MLA ਕਿਵੇਂ ਬਣਿਆ ਜਾਵੇ, ਕਿਉਂਕਿ Congress ਦੇ ਵਿੱਚ ਖਲਾਅ ਹੈ, ravneet bittu ਛੱਡ ਚੁੱਕਿਆ, Congress ਕੋਲ ਕੋਈ ਵੱਡਾ ਚਿਹਰਾ ਨਹੀਂ, ਤੇ ਖੇਡਣੀ ਇਹਨਾਂ ਨੂੰ ਰਾਜਨੀਤੀ ਆਉਂਦੀ ਆ।
ਹੂੰ ਨਹੀਂ, ਵੱਡਾ ਚਿਹਰਾ ਤਾਂ ਹੈਗਾ ਭਾਰਤ ਭੂਸ਼ਣ ਆਸ਼ੂ ਜਿਸ ਲੁਧਿਆਣੇ ਤੋਂ ਆਉਂਦੇ ਆ, ਪਰ ਕਈ ਵਾਰੀ ਪਾਰਟੀਆਂ ਦੀ ਵੀ ਤਾਂ ਹੁੰਦੀ ਆ ਨਾ ਲਾਲੀ ਸਾਹਿਬ ਵੀ ਇੱਕ ਅੱਧਾ ਧੜਾ ਹੋਰ ਵੰਝ ਗੱਡ ਕੇ ਰੱਖੋ ਬਰਾਬਰ ਅਗਲੇ ਦੇ,
ਜੀ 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 ਜੀ, ਉਹਨੂੰ ਆਪਾਂ ਰਾਜੇ ਵੜਿੰਗ ਦੀ ਸਿਆਸਤ ਦਾ ਪਾਰਟ ਵੀ ਮੰਨ ਸਕਦੇ ਹਾਂ।
ਕਿਸੇ ਦੀ ਵੀ ਲਾ ਲਓ।
ਹਾਂ, ਉਹਨਾਂ ਨੇ ਇੱਕ ਖੜਾ ਕਰ ਲਿਆ, ਪਰ ਇਹ ਜਿਹੜਾ ਮੌਕਾ ਹੈਗਾ, ਇਸ ਗੱਲ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਪੂਰਾ 100% ਉਹਨੂੰ ਭਨਾਉਣਗੇ, ਇਹ ਛੱਡਣਗੇ ਨਹੀਂ।
ਹਾਂ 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 ਹਾਂ
ਔਰ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ 2000 ਜਿਹੜੀ ਅਗਲੀ ਇਲੈਕਸ਼ਨ ਆਉਣੀ ਹੈ ਵਿਧਾਨ ਸਭਾ ਦੀ 27 ਦੇ ਵਿੱਚ ਅਸੀਂ ਵਿਨਿੰਗ ਪੋਜੀਸ਼ਨ 'ਚ ਹੋਵਾਂਗੇ।
ਹਾਂ ਹਾਂ।
Congress ਇਹਨਾਂ ਨੂੰ ਟਿਕਟਾਂ ਵੀ ਜੇ ਦੇਵੇਗੀ, ਦੋਵਾਂ ਨੂੰ ਦੇਵੇਗੀ, ਨਹੀਂ ਅਕਾਲੀ ਦਲ ਨੂੰ, ਜਿਵੇਂ 12 'ਚ ਅਕਾਲੀ ਦਲ ਇਹਨਾਂ ਨੇ ਕੀਤਾ, ਉਹ ਸਥਿਤੀ ਵੀ ਇਹ ਪੈਦਾ ਕਰ ਸਕਦੇ ਨੇ।
ਔਰ
ਇਹ ਲਗਾਤਾਰ ਰਾਜਨੀਤੀ 'ਚ ਬਰਕਰਾਰ ਇਸੇ ਕਰਕੇ ਨੇ ਵੀ ਇਹ ਟਵਿਸਟ ਬਹੁਤ ਇਹਨਾਂ ਦਾ ਖੂਬਸੂਰਤ ਆ, ਨਹੀਂ ਤੁਸੀਂ ਉਹਨੂੰ ਜੱਜ ਕਰ ਸਕਦੇ।
ਲੁਧਿਆਣਾ ਵਪਾਰ ਦਾ ਸ਼ਹਿਰ ਆ ਤਰਲੋਚਨ ਜੀ, ਬੰਦੇ ਸੋਚ ਜਾਂਦਾ ਕਈ ਵਾਰੀ ਮੁਨਾਫਾ ਤੇ ਕੁਛ, ਪਰ ਮੈਂ ਤਾਂ ਇੱਥੇ ਆਉਣਾ, ਚਾਹੇ ਉਹ ਇਨਸਾਫ ਮਾਰਚ ਕੱਢਿਆ ਇਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕੀਤਾ ਸੀ, ਠੀਕ ਹੈ, Congress ਨੂੰ ਰੱਜ ਕੇ ਇਹਨਾਂ ਨੇ ਭੰਡਿਆ 84 ਨੂੰ ਲੈ ਕੇ, ਹਨਾ, ਪੂਰਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਸ਼ੁਰੂ ਕਰਕੇ ਫਿਰ ਬਿਲਕੁਲ ਐਕਸਟਰੀਮ ਵਿੰਗ ਵਾਲੀਆਂ ਪਾਰਟੀ ਭਾਜਪਾ, ਹਾਂ, ਉਹਦੀ ਸਪੋਰਟ ਤੱਕ, ਠੀਕ ਹੈ।
ਜੀ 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 ਜੀ, ਬਿਲਕੁਲ, ਜਿਹੜੀ ਉਲਟ ਖੜੀ ਸੀ, ਉਲਟ ਸਿਧਾਂਤਕ ਤੌਰ ਤੇ, ਬਿਲਕੁਲ
ਤੇ ਫਿਰ Congress ਜਿਹੜੀ ਅੱਜ ਭਾਵੇਂ ਲਿਬਰਲ ਬਣਦੀ ਆ, ਪਰ ਕਿਸੇ ਸਮੇਂ ਤਾਂ ਉਹ ਭਾਜਪਾ ਹੀ ਰਹੀ ਆ, ਕੋਈ
ਬਿਲਕੁਲ ਜੀ, ਹਾਂ ਬਿਲਕੁਲ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀ ਵੀ ਸਿੱਖਾਂ ਦੀ ਦੁਸ਼ਮਣ ਜਮਾਤ ਹੈਗੀ ਆ।
ਦੁਸ਼ਮਣ ਜਮਾਤ, ਹਾਂ ਹਾਂ, ਇਹ ਸ਼ਬਦ ਆਪ ਵਰਤਦੇ ਰਹੇ ਆ।
ਇੱਥੋਂ ਇਹ ਇੱਕ ਗੱਲ ਤਾਂ ਸਾਫ਼ ਹੋ ਜਾਂਦੀ ਆ ਵੀ ਅੱਜ ਜਿਸ ਪੱਧਰ ਦੇ ਉੱਤੇ ਪੋਲਿਟਿਕਸ ਪਹੁੰਚੀ, ਜਿਸ ਤਰ੍ਹਾਂ ਟਰਨ ਹੋਇਆ ਸਿਸਟਮ, ਵੀ ਰਾਜਨੀਤੀ ਦਾ ਦੀਨਮਾਨ ਹੁਣ ਕੋਈ ਨਹੀਂ ਰਹਿ ਗਿਆ।
ਹਾਂ ਹਾਂ ਹੂੰ ਹੂੰ
ਜਿਹੜੀਆਂ ਤਿਤਲੀਆਂ ਨੇ ਉਹਨਾਂ ਨੇ ਤਾਂ ਫੁੱਲਾਂ ਦਾ ਰਸ ਚੂਸਣਾ, ਜਿੱਥੇ ਉਹਨਾਂ ਨੂੰ ਲੱਗਦਾ ਵੀ ਫੁੱਲ ਵਧੀਆ ਖਿੜਿਆ ਹੋਇਆ ਉੱਥੇ ਬੈਠਣਾ ਉਹਨਾਂ ਨੇ, ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹ ਫੁੱਲ ਸੁੱਕ ਗਿਆ, ਨਵਾਂ ਫੁੱਲ ਉੱਗ ਖੜਿਆ ਤਾਂ ਉੱਥੇ ਬੈਠਣਗੀਆਂ।
ਹਾਂ
ਸੋ ਇਹ ਸੇਮ ਪੋਜੀਸ਼ਨ ਦੇ ਵਿੱਚ ਇਸ ਬੈਂਸ ਭਰਾ ਨੇ, ਇਹਨਾਂ ਨੂੰ ਇਹ ਲੱਗਦਾ ਵੀ ਰਾਜਨੀਤਿਕ ਲਾਹਾ ਜਿਹੜਾ ਹੁਣ ਸਾਨੂੰ ਦੇ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਗ੍ਰਾਫ ਆਉਣ ਵਾਲੇ ਸਮੇਂ ਦੇ ਵਿੱਚ ਥੱਲੇ ਨੂੰ ਜਾਣਾ, ਕਿਉਂਕਿ ਲੋਕਾਂ ਦੇ ਕੰਮ ਓਨੇ ਨਹੀਂ ਹੋ ਸਕਦੇ, ਚਾਹੇ ਜਿੰਨੀ ਮਰਜ਼ੀ ਚੰਗੀ ਸਰਕਾਰ ਹੋਵੇ, ਕਿਤੇ ਨਾ ਕਿਤੇ ਉਹ ਖਿਲਾਫਤ ਜਾਂਦੀ ਆ।
ਹੂੰ ਹੂੰ ਹੂੰ
ਤੇ ਇਹਨਾਂ ਦੇ ਜਿਹੜੇ ਉੱਥੇ ਨਿੱਜੀ ਤੌਰ ਦੇ ਉੱਤੇ ਵਿਰੋਧੀ ਨੇ, ਉਹਨਾਂ ਨੂੰ ਵੀ ਲਾਂਭੇ ਕਰਨ ਲਈ ਜਿਹੜੀ ਹੈਗੀ ਆ ਇਹ ਖੇਡ ਕਿਤੇ ਨਾ ਕਿਤੇ ਖੇਡੀ ਜਾ ਰਹੀ ਆ।
ਹਾਂ। ਜਿਹੜੇ ਬੈਂਸ ਭਰਾਵਾਂ ਨੂੰ 2020 ਦੇ ਇਲੈਕਸ਼ਨ 'ਚ, ਮੈਂ ਆਮ ਆਦਮੀ ਪਾਰਟੀ ਦੀ ਗੱਲ ਹੀ ਨਹੀਂ ਕਰਦਾ, ਮੈਨੂੰ ਪਤਾ ਆਮ ਆਦਮੀ ਪਾਰਟੀ ਇਸ ਇਲੈਕਸ਼ਨ ਦੇ ਵਿੱਚ ਕੁਛ ਅਜਿਹਾ ਸੀ ਜਿਹਨੂੰ ਤੁਸੀਂ ਮਿਆਰ ਨਹੀਂ ਮੰਨ ਸਕਦੇ।
ਜੀ ਜੀ, ਹਾਂ ਬਿਲਕੁਲ ਬਿਲਕੁਲ
22 'ਚ ਤੁਸੀਂ ਐ ਨਹੀਂ ਕਹਿ ਸਕਦੇ ਵੀ ਜਿਹੜੇ 22 ਦੇ ਵਿੱਚ ਰਿਜ਼ਲਟ ਆ ਗਏ ਉਹਨੂੰ ਸਟੈਂਡਰਡਾਈਜ਼ ਕਰਕੇ ਤੁਸੀਂ ਪੰਜਾਬ 'ਚ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕਦੇ।
ਜੀ ਜੀ ਜੀ
ਪਰ ਗੱਲ ਇੰਨੀ ਆ, ਜਿਹੜੇ ਬੈਂਸ ਭਰਾਵਾਂ ਨੂੰ 12,000 ਵੋਟ ਪੈਂਦੀ ਹੈ ਸਿਮਰ ਬੈਂਸ ਨੂੰ, ਦੂਸਰੇ ਬੈਂਸ ਸਾਹਿਬ ਜਿਹੜੇ ਵੱਡੇ ਆ ਉਹਨਾਂ ਨੂੰ ਪੈਂਦੀ ਹੈ ਕਿ 11,800 ਸਮਥਿੰਗ ਵੋਟ, ਠੀਕ ਹੈ, ਦੋਨਾਂ ਦੀ 12-12,000 ਮੰਨ ਲਈਏ ਆਪਾਂ, ਸੇਮ ਵੋਟ ਹੈ।
ਹਾਂਜੀ ਜੀ ਜੀ, ਹਾਂ ਸੇਮ ਸੇਮ ਲਾ ਲਓ, ਹਾਂ ਹਾਂਜੀ ਹਾਂ
ਇਹਨਾਂ ਦੇ ਸਿਮਰਜੀਤ ਬੈਂਸ ਦੇ ਹੀ ਏਰੀਆ ਦੇ ਵਿੱਚੋਂ ਜਿਹੜਾ Congress ਦਾ ਕੈਂਡੀਡੇਟ ਆ ਉਹ 26,000 ਵੋਟ ਵੱਲ ਜਾ ਰਿਹਾ।
ਬਿਲਕੁਲ
ਜਿਹੜੀ Congress ਨੂੰ ਜਿਹੜੇ ਚਾਹੇ ਉਹਨਾਂ ਦੇ ਲੁਧਿਆਣੇ ਤੋਂ ਪ੍ਰਧਾਨ ਗਏ ਨੇ ਅੱਜ, ਆਪਦੇ 26,000 ਕੈਂਡੀਡੇਟ ਵੋਟ ਵੱਲ ਜਾਣ ਵਾਲੇ ਤੇ ਭਰੋਸਾ ਨਹੀਂ ਕੈਂਡੀਡੇਟ ਤੇ, ਉਹਨੂੰ 12,000 ਵਾਲੇ ਬੈਂਸ ਤਾਰ ਦੇਣਗੇ।
ਜੀ ਜੀ, ਅਸਲ ਦੇ ਵਿੱਚ ਜਿਹੜੀ ਐਕਟਿਵ ਪੋਲਿਟਿਕਸ ਆ, ਉਹਦੇ ਇਹ ਮਾਸਟਰ ਪਲੇਅਰ ਨੇ।
ਹਾਂ ਹੂੰ
ਲੁਧਿਆਣੇ ਦੀ ਐਕਟਿਵ ਪੋਲਿਟਿਕਸ, ਉਹਦੇ ਵਿੱਚ ਆਸ਼ੂ ਨੂੰ ਗਿਣਿਆ ਜਾ ਸਕਦਾ ਤੇ ਬੈਂਸ ਬ੍ਰਦਰ ਜੇ ਆਪਾਂ ਰੇਟਿੰਗ ਕਰਨੀ ਹੋਵੇ ਨਾ, ਉਸ ਦੇ ਟੌਪ ਦੇ ਉੱਤੇ ਆ।
ਹਾਂ ਹੂੰ
ਕਮਲਜੀਤ ਕੜਵਲ ਇੱਕ ਹਲਕੇ ਤੱਕ ਦਾ ਸੀਮਤ ਹੈਗਾ, ਇਹ ਹਲਕੇ ਤੋਂ ਬਾਹਰ, ਕਿਉਂਕਿ 14 ਦੀ ਇਲੈਕਸ਼ਨ 2 ਲੱਖ ਤੋਂ ਪਲੱਸ ਵੋਟ ਲੋਕ ਸਭਾ 'ਚ ਵੀ ਪਈ ਆ ਜਦੋਂ ਉਹਨੇ ਇਲੈਕਸ਼ਨ ਲੜੀ ਆ ਸਿਮਰਜੀਤ ਬੈਂਸ ਨੇ।
ਹੂੰ
ਇਸ ਕਰਕੇ ਇਸ ਪ੍ਰਕਾਰ ਦੇ ਜਿਹੜੇ ਪਲੇਅਰ ਹੁੰਦੇ ਨੇ ਉਹਨਾਂ ਨੂੰ ਰੱਖਣਾ ਬਹੁਤ ਜ਼ਰੂਰੀ ਹੁੰਦਾ ਪੋਲਿਟਿਕਸ ਦੇ ਵਿੱਚ, ਤੇ raja warring ਨਾਲੋਂ ਵੱਧ ਇਹ ਗੱਲ ਕੋਈ ਜਾਣਦਾ ਨਹੀਂ ਹੈਗਾ।
ਹੂੰ ਹੂੰ
ਤੇ ਆਸ਼ੂ ਹੋਣੀ ਵੀ ਕਈ ਕੇਸਾਂ ਦੇ ਵਿੱਚ ਉਲਝੇ ਹੋਏ ਨੇ, ਉਸ ਪ੍ਰਕਾਰ ਦੇ ਬੋਲਡ ਨਹੀਂ, ਜਾਂ ਸਰਕਾਰ ਦਾ ਪ੍ਰੈਸ਼ਰ, ਇਹ ਬੋਲਡ ਬਹੁਤ ਨੇ ਇਸ ਮਾਮਲੇ 'ਚ, ਇਹਨਾਂ ਨੂੰ ਬਾਹਲੀ ਪ੍ਰਵਾਹ ਪ੍ਰਵੂਹ ਹੈ ਨਹੀਂ।
ਨਹੀਂ, ਘੱਟੋ ਘੱਟ ਆਸ਼ੂ, ਭਾਰਤ ਭੂਸ਼ਣ ਆਸ਼ੂ ਦੀ ਇਹ ਗੱਲ ਤਾਂ ਮੈਂ ਕਹਿਣਾ ਵੀ ਅੱਜ ਦੇ ਜ਼ਮਾਨੇ 'ਚ ਜਿਹੜਾ ਲੀਡਰ ਇਹ ਕਹਿੰਦਾ ਵੀ ਬਾਈ ਘਰੇ ਬਹਿ ਜੂ, ਕਿਸੇ ਹੋਰ ਪਾਰਟੀ 'ਚ ਨਹੀਂ ਜਾਂਦਾ, ਮੈਂ ਕਹਿਣਾ ਲੱਖ ਮਾੜਾ ਹੋਵੇ, ਘੱਟੋ ਘੱਟ ਉਹਦੇ ਅੰਦਰ ਕੋਈ ਕਿਰਦਾਰ ਨਾਂ ਦੀ ਚੀਜ਼ ਬਚੀ ਜ਼ਰੂਰ ਆ, ਉਹ ਥੋੜੀ ਹੋ ਸਕਦੀ ਆ ਬਹੁਤੀ।
ਜੀ ਜੀ ਹਾਂ, ਬਿਲਕੁਲ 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 ਬਿਲਕੁਲ
ਪਰ ਜਿਹੜੇ ਇਹ ਲੋਕ ਆ, ਹੁਣ ਭਰੋਸਾ ਹੈ Congress ਦੇ ਵਿੱਚ ਟਿਕਣਗੇ ਕਿ ਕੋਈ ਇੱਕ ਅੱਧਾ ਫੁੱਲ ਹੋਰ ਵੀ?
ਹਾਂਜੀ, ਇਸ ਗੱਲ ਦਾ ਕੋਈ ਭਰੋਸਾ ਨਹੀਂ ਦਿੱਤਾ ਜਾ ਸਕਦਾ, ਨਾ ਇਹ 100% ਸ਼ੋਰਿਟੀ ਆ ਵੀ raja warring ਦੇ ਜਿੱਤਣ ਜਾਂ ਹਾਰਨ ਤੋਂ ਬਾਅਦ ਵੀ ਇਹ ਰਹਿ ਜਾਣਗੇ, ਕਿਉਂਕਿ ਇਹਨਾਂ ਨੇ ਇਹ ਕਰਦੇ ਨੇ ਜਿਵੇਂ ਨਾ ਇੰਟਰਾਡੇ ਟ੍ਰੇਡਿੰਗ ਹੁੰਦੀ ਆ ਸ਼ੇਅਰ ਮਾਰਕੀਟ ਦੇ ਵਿੱਚ, ਇਹ ਇੰਟਰਾਡੇ ਪੋਲਿਟਿਕਸ ਕਰਦੇ ਨੇ ਵੀ ਅੱਜ ਸ਼ਾਮ ਨੂੰ ਕੀ ਫੈਸਲਾ ਕਰਨਾ, ਤੇ ਅਚੰਭਤ ਫੈਸਲੇ ਹੁੰਦੇ ਨੇ ਇਹਨਾਂ ਦੇ।
ਹਾਂ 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 ਹਾਂ
ਇਸ ਕਰਕੇ ਭਰੋਸਾ ਨਹੀਂ ਇਹਨਾਂ ਪਰ ਕੀਤਾ ਜਾ ਸਕਦਾ। ਪਰ ਉਹਨਾਂ ਨੇ ਆਪਣੀ ਸਿਆਸਤ ਨੂੰ ਬਚਾਉਣ ਲਈ, ਜਿਹੜਾ ਸਿਆਸੀ ਉਹਨਾਂ ਦਾ ਕਿਲਾ ਸਲਤਨਤ ਨੂੰ ਬਚਾਉਣ ਲਈ ਇਹ ਖੇਡ ਖੇਡੀ ਆ। ਹੋਰ ਆਪਸ਼ਨ ਹੀ ਨਹੀਂ ਬਚੀ ਸੀ। ਜਿਵੇਂ ਬੱਸ ਅੱਡੇ ਤੋਂ ਲਾਸਟ ਬੱਸ ਜਾਂਦੀ ਹੈ ਨਾ 8 ਵਾਲੀ, ਵੀ ਪਿੰਡ ਨੂੰ ਭਾਈ ਇਹ ਤੋਂ ਬਾਅਦ ਬੱਸ ਨਹੀਂ ਜਾਣੀ, ਹੁਣ ਕੋਈ ਨਾ ਟੈਂਪੂ ਮਿਲਣਾ ਨਾ ਕੋਈ ਸਕੂਟਰ ਮਿਲਣਾ, ਅਗਲਾ ਕਹਿੰਦਾ ਹੁਣ ਇਹਦੇ ਤੇ ਚੜ੍ਹ ਜਾਓ।
ਹਾਂ।
ਹੁਣ ਹਾਲਾਤ ਜਿਹੜੇ ਹੈਗੇ ਨੇ ਉਹ ਇੰਨੇ ਮੈਂ ਸਮਝਦਾ ਵੀ ਗੜਬੜ ਹੋ ਗਏ ਸੀਗੇ, ਉਹ ਚੜ੍ਹਨਾ ਹੀ ਪੈਣਾ ਸੀ, ਬੱਸੇ ਨਹੀਂ ਕੋਈ ਹੈਗੀ ਹੁਣ, ਆਪਸ਼ਨ ਇੱਥੇ ਆ ਖੜੀ।
ਤੁਸੀਂ ਬਾਈ ਜੀ ਪੰਜਾਬ ਦੇ ਥੋੜਾ ਜਿਹਾ ਵੱਧ ਵਿਕਸਿਤ ਪਾਸੇ ਰਹਿੰਦੇ ਹੋ, ਤਾਂ ਕਰਕੇ ਬੱਸਾਂ ਤੇ ਕਾਰਾਂ ਦੀ ਗੱਲ ਕਰ ਰਹੇ ਹੋ।
ਜੀ ਜੀ।
ਸਾਡੇ ਵਾਲੇ ਪਾਸੇ ਹਜੇ ਵੀ ਉੱਠ ਗੱਡੀਆਂ ਚੱਲਦੀਆਂ, ਕਈ ਵਾਰੀ ਉੱਠ ਗੱਡੀ ਵੀ ਆ ਜਾਂਦੀ ਆ, ਬੰਦਾ ਉਹ ਤੇ ਵੀ ਸਵਾਰ ਹੋਣ ਦੀ ਇੱਕ ਸੁਭਾਅ।
ਪਰ ਜਿਹੜੇ ਸ਼ਹਿਰ ਦੇ ਵਿੱਚ ਉਹ ਵੱਸਦੇ ਨੇ ਨਾ, ਉੱਥੇ ਉੱਠ ਗੱਡੀ ਦੀ ਕੋਈ ਨਾ ਪਰਸੈਪਸ਼ਨ ਆ ਨਾ ਕੋਈ ਗੱਲ ਆ।
ਹਾਂ, ਕੋਈ ਗੱਲ ਨਹੀਂ
ਉਹਨਾਂ ਨੂੰ ਤਾਂ ਤੇਜ਼ ਤਰਾਰ ਜਿਹੜੀ ਹੈਗੀ ਆ, ਜਿਹੜੀ ਅੱਜ ਕੱਲ੍ਹ ਦਿੱਲੀ ਨੂੰ ਇਲੈਕਟ੍ਰਿਕ ਨੀਗੋ ਦੀਆਂ ਬੱਸਾਂ ਚੱਲਦੀਆਂ ਨੇ, ਉਹਦਾ ਸਵਾਰ ਹੋਏ ਨੇ। ਤੇ ਸ਼ਾਮਲ ਵੀ ਦਿੱਲੀ ਹੋ ਕੇ ਦੋ ਬੰਦੇ ਪੰਜਾਬ 'ਚੋਂ ਸ਼ਾਮਲ ਹੋਏ ਨੇ ਦਿੱਲੀ ਜਾ ਕੇ ਰਾਹੁਲ ਕੋਲ, ਇੱਕ ਡਾਕਟਰ ਧਰਮਵੀਰ ਗਾਂਧੀ, ਉਹਨਾਂ ਦੀ ਇੱਕ ਆਪਣੀ ਪ੍ਰਤਿਭਾ ਸੀ, ਆਪਣਾ ਆਭਾ ਮੰਡਲ ਸੀ, ਤੇ ਇੱਕ ਇਹ।
ਆ। ਹਾਂ ਹਾਂ ਹਾਂ
ਇਹਦਾ ਮਤਲਬ ਕਿਤੇ ਨਾ ਕਿਤੇ ਕੁਝ ਵੱਡਾ ਵਾਪਰਨ ਜਾ ਰਿਹਾ, ਜਾਂ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਇਸ ਇਲੈਕਸ਼ਨ ਤੋਂ ਬਾਅਦ ਦੇ ਦਿੱਤੀ ਜਾਵੇਗੀ। ਔਰ ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਇਹਨਾਂ ਦੇ ਰਡਾਰ ਦੇ ਵਿੱਚ ਜਦੋਂ Congress ਆ ਗਈ, ਜਦੋਂ ਇਹ Congress ਕਿਸੇ ਅਹੁਦੇ ਤੇ ਚਲੇ ਗਏ, ਫਿਰ Congress ਦਾ ਕੋਈ ਲੀਡਰ ਬਚੇਗਾ ਨਹੀਂ ਉੱਥੇ।
ਹਾਂ ਹਾਂ
ਜਿਵੇਂ ਅਕਾਲੀ ਦਲ ਦੇ ਲੀਡਰ ਖਤਮ ਹੋ ਗਏ ਨਾ, ਇੰਨੇ ਇਹ ਮਾਸਟਰ ਪਲੇਅਰ ਹੈਗੇ ਨੇ।
ਹਾਂ
ਔਰ ਇਸ ਦਾ ਜਿਹੜਾ ਕਿੰਗ ਪਿੰਨ ਹੈਗਾ ਸਿਮਰਜੀਤ ਬੈਂਸ, ਉਹ ਟਿੱਕੇ ਬੈਠਣ ਵਾਲੀ ਜਾਣਾ ਖਿਡਾਰੀ ਨਹੀਂ ਹੈਗਾ, ਬੜਾ ਤੇਜ਼ ਤਰਾਰ, ਚੁਸਤ, ਤੇ ਹੋ ਸਕਦਾ ਵੀ Congress ਨੂੰ ਵੀ 27 ਤੱਕ ਇਹ ਭੁਆਟ ਨਹੀਂ ਦੇ ਕੇ ਮਾਰਨ।
ਹਾਂ ਹਾਂ। ਬਾਕੀ ਇਹ ਵੀ ਹੋ ਸਕਦਾ ਵੀ ਜੇ ਮੋਦੀ ਸਾਹਿਬ ਰਿਪੀਟ ਕਰਕੇ ਬੰਦੇ ਭਾਰਤ ਟ੍ਰੇਨ ਜਲੰਧਰ ਤੋਂ ਦਿੱਲੀ ਨੂੰ ਜਾਂਦੀ ਆ, ਬਹੁਤ ਸੋਹਣੀ ਆ।
ਨਹੀਂ, ਮੋਦੀ ਨੂੰ ਮਿਲਣਾ ਕਿੰਨਾ ਕੁ ਔਖਾ ਜਦੋਂ ਬੀਜੇਪੀ ਨੂੰ ਵੋਟ ਪਾ ਸਕਦੇ ਆ। ਉਹਨਾਂ ਕੋਲ ਇੱਕ ਦੱਸਣ।
ਹੂੰ ਅਗਲਿਆਂ ਨੇ ਲਾਇਲਟੀ ਵੀ ਸਾਬਤ ਕਰੀ ਆ ਬੀਜੇਪੀ ਪ੍ਰਤੀ ਵੀ ਅਸੀਂ ਤੁਹਾਡੇ ਲਾਇਲ ਹੋ।
ਹਾਂ ਬਿਲਕੁਲ ਬਿਲਕੁਲ, ਪਰ ਇਹਨਾਂ ਦੀ ਲਾਇਲਟੀ ਜਿਹੜੀ ਹੈਗੀ ਆ ਡੇ ਬਾਈ ਡੇ ਚੇਂਜ ਹੁੰਦੀ ਰਹਿੰਦੀ ਆ ਤੇ ਆਪਣਾ ਸਿਆਸੀ ਲਾਹਾ ਖੱਟਣ ਦੇ ਵਿੱਚ ਅੱਜ ਵੀ ਕਾਮਯਾਬ ਹੋ ਗਏ ਨੇ।
ਅੱਛਾ, ਮੈਂ ਤਾਂ ਇੱਕ ਕਹਿਣਾ, ਅੱਛਾ ਇਹ ਮਜ਼ਾਕ ਵੀ ਆ, ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਸਿਆਸਤ ਇਹਨਾਂ ਨੇ ਮਜ਼ਾਕ ਹੀ ਬਣਾਈ ਵੀ ਆ।
ਜੀ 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 ਜੀ
ਅਸੀਂ ਲੀਡਰਾਂ ਤੇ ਕਿਉਂ ਨਾ ਮਜ਼ਾਕ ਕਰੀਏ, ਜਿਹੜਾ ਇਹ ਲੋਕਾਂ ਨਾਲ ਕਰ ਰਹੇ ਆ ਉਹ ਕੀ ਆ।
ਹਾਂ ਬਿਲਕੁਲ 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 ਬਿਲਕੁਲ
ਪਰ ਗੱਲ ਇਹ ਆ, ਇਹ ਸਾਰੀਆਂ ਗੱਲਾਂ ਦੇ ਬਾਵਜੂਦ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਵੱਡੇ Bains ਨੇ ਉਹ ਬੇਹੱਦ ਸ਼ਰੀਫ ਬੰਦੇ ਆ।
ਜੀ, ਬਹੁਤ ਸ਼ਰੀਫ ਮਿਲਣਸਾਰ ਬੰਦਾ, ਸ਼ਰਾਫਤ ਦਾ, ਯਾਨੀ ਉਹਨੂੰ ਜਥੇਦਾਰ ਕਹਿੰਦੇ ਨੇ ਵੈਸੇ ਲੁਧਿਆਣੇ ਦੀ ਪੋਲਿਟਿਕਸ 'ਚ ਉਹਨੂੰ Bains ਨਹੀਂ ਕਿਹਾ ਜਾਂਦਾ, ਉਹ ਕਹਿੰਦਾ ਵੀ ਯਾਰ ਜਥੇਦਾਰ ਨੂੰ ਮਿਲ ਲਿਓ, ਸ਼ਰੀਫ ਬੰਦਾ।
ਹਾਂ ਠੀਕ ਆ, ਹਾਂ ਹੂੰ ਹੂੰ ਹੂੰ
ਤੇ ਉਹਨਾਂ ਹੀ ਜਿਹੜਾ ਹੈਗਾ ਜੀ ਉਲਟ ਪਾਸੇ ਆਪਾਂ ਦੇਖਦੇ ਹਾਂ ਆਪੋਜੀਟ, ਤਾਂ ਸਿਮਰਜੀਤ Bains ਦੀ ਸਿਆਸਤ ਹੈਗੀ ਆ। ਇਹ ਹੁਣ ਤੁਸੀਂ ਦੇਖ ਲਓ ਵੀ ਕੰਬੀਨੇਸ਼ਨ ਕਿਵੇਂ ਚੱਲ ਰਿਹਾ।
ਨਹੀਂ ਉਹ ਠੀਕ ਆ, ਪਰ ਹੁਣ ਮੈਂ ਕਹਿਣਾ ਵੀ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਅੱਜ ਅਸੀਂ ਦੇਖ ਗਏ ਜਦੋਂ ਵੋਟ ਥੋੜੀ ਬੈਲੈਂਸ ਤਾਂ ਹੋਈ ਆ, ਆਪ ਦੀ ਚੜ੍ਹਤ ਜਦੋਂ ਘਟਦੀ ਹੈ ਤਾਂ ਬੈਲੈਂਸ ਹੋਈ ਆ, ਹਨੇਰੀ ਨਹੀਂ ਹੈਗੀ।
ਹਾਂ ਬਿਲਕੁਲ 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 ਜੀ
ਸੈਟਲਡ ਮਾਹੌਲ ਦੇ ਵਿੱਚ Bains ਕਿੰਨੇ ਕੁ ਕਾਰਗਰ ਆ ਲੁਧਿਆਣੇ ਦੇ ਵਿੱਚ, ਜਿੱਥੇ ਬੀਜੇਪੀ ਕਈ ਹਲਕਿਆਂ ਦੇ ਵਿੱਚ ਉਸੇ ਲੁਧਿਆਣੇ ਦੇ ਵਿੱਚ ਦੂਜੇ ਨੰਬਰ ਤੇ ਰਹੀ ਆ।
ਜੀ
ਜੇ ਅਸੀਂ ਲੁਧਿਆਣੇ ਦੇ ਕਰ ਗਏ ਉੱਥੇ ਦੂਜੇ ਨੰਬਰ ਤੇ ਬੀਜੇਪੀ ਆ ਰਹੀ ਹੈ, Congress ਤੇ ਬਾਕੀ ਪਾਰਟੀਆਂ ਤੀਜੇ ਚੌਥੇ ਨੰਬਰ ਤੇ ਚਲੀਆਂ ਗਈਆਂ।
ਹਾਂ ਜੀ।
ਕੀ Bains ਭਰਾਵਾਂ ਦਾ ਲੁਧਿਆਣੇ ਦੇ ਵਿੱਚ ਇੰਨਾ ਆਧਾਰ ਅੱਜ ਦੀ ਘੜੀ ਹੈ, ਜਾਂ Bains ਹੋਣ ਦੇ ਲੁਧਿਆਣੇ 'ਚ ਕੀ ਮਾਇਨੇ ਹੈ ਜੋ Congress ਚਾਹੁੰਦੇ ਆ?
ਦੇਖੋ ਜਿਹੜਾ ਉਹਨਾਂ ਨੂੰ ਸੈਟਬੈਕ ਲੱਗਣਾ ਸੀ ਉਹ 22 ਦੀ ਇਲੈਕਸ਼ਨ 'ਚ ਲੱਗ ਚੁੱਕਿਆ।
ਹਾਂ
ਇੱਕ ਗੱਲ ਦੀ ਮੈਂ ਫੇਰ ਕਹਿਣਾ, ਇਹ ਉਹਨਾਂ ਦਾ ਗੁਣ ਵੀ ਲਾ ਲਓ ਵੀ ਥੱਲੇ ਤੱਕ ਜੇ ਵੋਟਰਾਂ ਤੱਕ ਕਿਸੇ ਦੀ ਪਹੁੰਚ ਆ, ਉਹ ਦੋਏ ਲੀਡਰ ਨੇ, ਇੱਕ ਸਿਮਰਜੀਤ Bains ਤੇ ਇੱਕ ਭਾਰਤ ਭੂਸ਼ਣ ਆਸ਼ੂ, ਜਿਹੜੇ ਨਿੱਜੀ ਤੌਰ ਤੇ ਵੋਟਰਾਂ ਨੂੰ ਜਾਣਦੇ ਆ, ਉਹਨਾਂ ਨੂੰ ਇਹ ਵੀ ਪਤਾ ਵੀ ਇਹਨਾਂ ਦੇ ਕਿੰਨੇ ਨਿਆਣੇ ਤੇ ਕਿਹੜੇ ਨਿਆਣੇ ਦਾ ਕਦੋਂ ਵਿਆਹ ਹੋਣਾ ਤੇ ਕਦੋਂ ਕਿਹੜੇ ਨਿਆਣੇ ਨੇ ਸਕੂਲ ਲੱਗਣਾ ਤੇ ਕਿਹੜੇ ਸਕੂਲ 'ਚ ਪੜ੍ਹਦਾ।
ਹੂੰ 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 ਹੂੰ
ਇਸ ਕਰਕੇ ਡੈਂਸ ਪਾਪੂਲੇਸ਼ਨ ਆ, ਬਹੁਤ ਸੰਘਣੀ ਆਬਾਦੀ ਦੇ ਵਿੱਚ ਇਸ ਪ੍ਰਕਾਰ ਦੇ ਐਕਟਿਵ ਲੀਡਰ ਦਾ ਹੋਣਾ ਇਹ Congress ਲਈ ਵੀ ਇੱਕ ਸ਼ੁਭ ਸੰਕੇਤ ਹੈ। ਇਸ ਇਲੈਕਸ਼ਨ ਦੇ ਵਿੱਚ ਇਹ ਪੇ ਕਰੂਗਾ Congress ਨੂੰ ਕਿਤੇ ਨਾ ਕਿਤੇ। ਇਹ ਫੈਸਲਾ ਜਿਹੜਾ raja warring ਉਹਨਾਂ ਨੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਹੋਣਗੇ, ਮੈਨੂੰ ਕੋਈ ਸ਼ੱਕ ਨਹੀਂ।
ਹੂੰ
ਇਸ ਫੈਸਲੇ ਦੇ ਵਿੱਚ ਉਹਨਾਂ ਨੇ ਸੋਚ ਸੋਚ ਕੇ ਕਰਾਇਆ, ਕਿਉਂਕਿ ਬਹੁਤ ਹੀ ਥੱਲੜੇ ਲੈਵਲ ਦੇ ਉੱਤੇ ਜਿਹੜੀ ਹੈਗੀ ਆ ਪੋਲਿਟਿਕਸ ਵੀ ਕਰਦੇ ਨੇ ਤੇ ਉੱਪਰ ਵਾਲੀ ਪੋਲਿਟਿਕਸ ਵੀ ਕਰਦੇ ਨੇ। ਇਸ ਕਰਕੇ ਜਿਹੜਾ ਉਹ ਗੈਪ ਹੈਗਾ Congress ਨੇ ਉਹ ਭਰਨ ਦੀ ਕੋਸ਼ਿਸ਼ ਕੀਤੀ ਆ। ਨਹੀਂ ਇਹ ਫੈਸਲਾ ਕਿਤੇ ਹੋਰ ਵੀ ਹੋ ਸਕਦਾ ਸੀ ਤੇ ਇਹਦਾ ਨੁਕਸਾਨ ਵੀ ਹੁੰਦਾ ਸੀ Congress ਨੂੰ। ਤੁਸੀਂ ਇਹ ਮੰਨ ਲਈਏ ਆਪਾਂ ਵੀ 24,000 ਇਹਨਾਂ ਕੋਲ ਵੋਟ ਆ ਤੇ 24,000 ਵੋਟ ਅੱਜ ਕਾਊਂਟ ਕਰਦੀ ਆ ਲੁਧਿਆਣੇ ਦੇ ਵਿੱਚ, ਜੇ ਉਹ ਕਿਸੇ ਪਾਸੇ ਜਾਂਦੀ ਆ।
ਹੂੰ ਹੂੰ
ਤੇ ਇਹਨਾਂ ਦੇ ਬੜੇ ਡੀਪ ਰੂਟਸ ਨੇ ਥੱਲੇ। ਠੀਕ ਆ, ਇਲੈਕਸ਼ਨ ਹਾਰ ਗਏ ਕਿਉਂਕਿ ਹਨੇਰੀ ਬਹੁਤ ਸੀ ਉਦੋਂ, ਬੰਦੇ ਵੀ ਉਹ ਜਿੱਤੇ ਤੇ ਜਿਹੜੇ ਬੰਦਿਆਂ ਦਾ ਕੋਈ ਆਧਾਰ ਨਹੀਂ ਸੀ, ਚਾਹੇ ਉਹ ਰਜਿੰਦਰਪਾਲ ਕੌਰ ਛੀਨਾ, ਚਾਹੇ ਉਹ ਕੁਲਵੰਤ ਸਿੱਧੂ ਆ, ਉਹ ਬੰਦੇ ਜਿੱਤ ਗਏ ਜਿਨ੍ਹਾਂ ਦਾ ਇਹਨਾਂ ਦੇ ਮੁਕਾਬਲੇ ਨਾ ਕੋਈ ਕੱਦ ਸੀ, ਨਾ ਕੋਈ ਚਿਹਰਾ ਮੋਹਰਾ ਸੀ, ਨਾ ਇਹਨਾਂ ਵਰਗੀ ਉਹ ਸਿਆਸਤ ਕਰ ਸਕਦੇ ਸੀ। ਤੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਮੁੜੇ ਨੇ ਇਹਨਾਂ ਵੱਲ, ਕਿਉਂਕਿ ਇਹ ਬਹੁਤ ਤਰ੍ਹਾਂ ਦੀ ਸਪੋਰਟ ਲੌਜਿਸਟਿਕ ਦਿੰਦੇ ਨੇ ਬੰਦਿਆਂ ਨੂੰ, ਖਾਸ ਕਰਕੇ ਜਿਹੜਾ ਕੋਈ ਗਰੀਬ ਆ, ਕਿਸੇ ਦਾ ਬਿਜਲੀ ਦਾ ਬਿੱਲ ਭਰਤਾ, ਕਿਸੇ ਬੱਚੇ ਦੀ ਫੀਸ ਭਰਤੀ, ਕਿਸੇ ਨੂੰ, ਇਸ ਪ੍ਰਕਾਰ ਦੀ ਪੋਲਿਟਿਕਸ ਉੱਥੇ ਲੋਕਲ ਕਰਦੇ ਨੇ ਤੇ ਇਹਦੀ ਉੱਥੇ ਲਗਾਤਾਰ ਲੋੜ ਬਣੀ ਰਹਿੰਦੀ ਆ, ਕਿਉਂਕਿ ਇੰਡਸਟਰੀਅਲ ਸਿਟੀ ਆ ਤੇ ਗਰੀਬੀ ਅਮੀਰੀ ਉੱਥੇ ਦੋਨੇ ਬਰਾਬਰ ਦੇਖਣ ਨੂੰ ਮਿਲਦੀਆਂ ਨੇ। ਇਸ ਕਰਕੇ Congress ਨੇ ਫੈਸਲਾ ਕਰ ਲਿਆ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਦੇ ਲਈ।
ਧੰਨਵਾਦ।
ਵੈਸੇ ਇਹ ਵੀ ਸੱਚ ਹੈ ਕਿ ਲੁਧਿਆਣੇ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਕਿ ਜੇ ਕੋਈ ਲੀਡਰ ਆਪਦੇ ਆਧਾਰ ਦੇ ਉੱਤੇ ਦੋ ਲੀਡਰ ਸਭ ਤੋਂ ਵੱਧ ਲੁਧਿਆਣੇ ਨੂੰ ਪ੍ਰਭਾਵਿਤ ਕਰਦੇ ਉਹ ਨੇ ਭਾਰਤ ਭੂਸ਼ਣ ਆਸ਼ੂ ਤੇ ਮਨਪ੍ਰੀਤ ਇਆਲੀ। ਇਹ ਦੋਨੇ ਲੀਡਰ ਖਾਸੇ ਪ੍ਰਭਾਵਸ਼ਾਲੀ ਨੇ, ਪਰ ਬਾਕੀਆਂ ਦਾ ਵੀ ਥਾਂ ਡੈਮੋਕ੍ਰੇਸੀ 'ਚ ਸਪੇਸ ਹੁੰਦੀ ਹੈ। ਧੰਨਵਾਦ, ਤੁਸੀਂ ਜੁੜੇ ਰਹੋ akhar ਦੇ ਨਾਲ।